ਪੰਜਾਬੀ ਜਗਤ ਤੇ ਕਲਾ ਦੇ ਵਿੱਚ ਪਹੁੰਚੇ ਕਲਾਕਾਰ, ਲੇਖਕ ਸ਼੍ਰੀ ਅਜੈਬ ਸਿੰਘ ਜੀ ਚੱਠਾ, ਹੋਰ ਬਹੁਤ ਸਾਰੇ ਲੇਖਕ, ਮਹਿਨਾਜ਼ ਹਸਤੀਆਂ ਸੇਂਟ ਵਾਰੀਅਰਸ ਸਕੂਲ ਦੇ ਵਿਹੜੇ ਵਿੱਚ ਦਸਤਕ ਦਿੱਤੀ ਹੈ। ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਖੁਸ਼ੀ ਦੀ ਗੱਲ ਹੈਗੀ ਆ, ਮੁਕੇਸ਼ ਵਰਮਾ ਜੀ ਨੇ ਮਾਂ ਬੋਲੀ ਨੂੰ ਸਮਰਪਿਤ ਅੱਜ ਸਮਾਗਮ ਕਰਾਇਆ ਤੇ ਨਾਲ ਸਨਮਾਨ ਸਮਾਰੋਹ ਵੀ ਰੱਖਿਆ।
ਸੇਂਟ ਵਾਰੀਅਰ ਸਕੂਲ ਦੇ ਵਿੱਚ ਵਿਹੜੇ ਆ ਸੱਦੇ ਹੋਏ ਪਤਵੰਤੇ ਸਹਿਬਾਨ ਪਹੁੰਚੇ। ਅੱਜ ਜਿਨ੍ਹਾਂ ਨੂੰ ਮਾਣ ਸਨਮਾਨ ਮਿਲਣਾ, ਉਹ ਸਭ ਲੈਣ ਲਈ ਮਾਣ ਸਨਮਾਨ ਪਹੁੰਚੇ।
ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੁਝ ਹੀ ਮਿੰਟਾਂ 'ਚ ਸਾਡੇ ਕੋਲ ਪਹੁੰਚ ਰਹੇ ਨੇ। ਸਾਡੀ ਮਾਂ ਬੋਲੀ ਪੰਜਾਬੀ, ਜਿਹੜੀ ਜਨਮ ਤੋਂ ਲੈ ਕੇ ਮਰਨ ਤੱਕ, ਪੰਘੂੜੇ ਤੋਂ ਲੈ ਕੇ ਅਰਥੀ ਤੱਕ ਸਾਡੇ ਨਾਲ ਆ।
ਤੇ ਲੱਖ ਹਰੀਫ ਪਏ ਹੋਣ ਪੈਦਾ, ਇਹਦੀ ਸ਼ਕਲ ਦਿਨ ਬ ਦਿਨ ਬਣਦੀ ਰਹੇਗੀ। ਉਦੋਂ ਤੱਕ ਤੇ ਪੰਜਾਬੀ ਨਹੀਂ ਮਰਦੀ, ਜਦੋਂ ਤੱਕ ਪੰਜਾਬਣ ਕੋਈ ਜਣਦੀ ਰਹੇਗੀ।
ਵਿਸ਼ਵ ਦੀ ਜਿਹੜੀ ਸਭ ਤੋਂ ਪੁਰਾਣੀ ਭਾਸ਼ਾ, ਜਿਹੜੀ ਅੱਜ ਵੀ ਹਰਮਨ ਪਿਆਰੀ ਹੈ, ਉਹਦੇ ਵਿੱਚ ਪੰਜਾਬੀ ਭਾਸ਼ਾ ਪਹਿਲੀ ਭਾਸ਼ਾ ਹੈ। ਇੰਨੀ ਮਹਾਨਤਾ ਦੇ ਬਾਵਜੂਦ ਸਾਡੇ ਪੰਜਾਬੀ ਜਿਹੜੇ ਆ, ਇਸ ਪੰਜਾਬੀ ਭਾਸ਼ਾ ਦੀ ਮਹਾਨਤਾ ਨੂੰ ਨਾ ਸਮਝਣ ਤੇ ਸਾਡੀ ਉਹ ਨਲਾਇਕੀ ਅਸੀਂ ਕਹਿ ਸਕਦੇ ਹਾਂ।
ਜਾਂ ਆਪਣੀਆਂ ਛੋਟੀਆਂ ਬੇਟੀਆਂ ਵੱਲੋਂ, ਬੱਚੀਆਂ ਵੱਲੋਂ ਗਿੱਧਾ ਪਾਇਆ ਗਿਆ, ਭੰਗੜਾ ਕੀਤਾ ਗਿਆ। ਇਹਨਾਂ ਵੱਲੋਂ ਆਪਣੇ ਪੰਜਾਬੀ ਭਾਸ਼ਾ ਵਿੱਚ ਸੁਰੀਲੀ ਆਵਾਜ਼ ਵਿੱਚ ਤੁਹਾਨੂੰ ਪੰਜਾਬੀ ਬਾਰੇ ਦੱਸਿਆ ਗਿਆ। ਤਹਿ ਦਿਲੋਂ ਧੰਨਵਾਦ ਹੈ ਕਿ ਜਿਹੜੇ ਸਾਨੂੰ ਇੱਥੇ ਸਟੇਜ ਤੇ ਸੱਦਿਆ ਗਿਆ।
ਨੇ ਜ਼ਿਕਰ ਕੀਤਾ ਕਿ ਅਸੀਂ ਸਮਾਗਮ ਕਰਨਾ, ਮੈਥੋਂ ਡੇਟ ਲਈ ਇਕੱਤੀ ਜਨਵਰੀ, ਔਰ ਮੈਨੂੰ ਅੱਛਾ ਲੱਗਿਆ ਕਿ ਜਿੰਨਾ ਸੁਚੱਜਾ ਪ੍ਰਬੰਧ ਇਹ ਪ੍ਰਿੰਸੀਪਲ ਸਾਹਿਬ ਦੀ ਪੂਰੀ ਟੀਮ ਨੇ ਕੀਤਾ।
ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ ਸਾਡੇ ਵਿੱਚ ਪਹੁੰਚ ਰਹੇ ਨੇ।
ਜਿਹੜੀ ਸਾਡੀ ਮਾਂ ਬੋਲੀ ਆ, ਅਸੀਂ ਪੰਜਾਬ 'ਚ ਰਹਿੰਦੇ ਹਾਂ ਤਾਂ ਸਾਨੂੰ ਉਹਨੂੰ ਬੋਲਣ 'ਚ ਜਾਂ ਉਹਨੂੰ ਸਿੱਖਣ 'ਚ ਅਸੀਂ ਆਪਣੇ ਆਪ ਹੀ ਇਹ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਹ ਇੱਕ ਕੋਈ ਚੰਗੀ ਗੱਲ ਨਹੀਂ। ਵੀ ਸਕੂਲਾਂ 'ਚ ਪੜ੍ਹਦੇ ਨੇ ਬੱਚੇ ਜਾਂ ਪਰਿਵਾਰਾਂ 'ਚ ਨੇ ਜਾਂ ਸਮਾਜ 'ਚ ਨੇ, ਉਹ ਇਸ ਵਿਰਸੇ ਨਾਲ ਜੁੜਨ ਨੇ, ਮਾਂ ਬੋਲੀ ਨੂੰ ਅੱਗੇ ਵਧਾਉਣ ਅਤੇ ਇਹਦੇ ਲਈ ਕੰਮ ਕਰਨ। ਇੰਨਾ ਹੀ ਕਹਿੰਦਾ ਹੋਇਆ ਮੈਂ ਮੈਂ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਦੂਜੀਆਂ ਭਾਸ਼ਾਵਾਂ ਨੂੰ ਸਿੱਖਣਾ ਕੋਈ ਅਪਰਾਧ ਨਹੀਂ, ਪਰ ਆਪਣੀ ਮਾਂ ਬੋਲੀ ਪੰਜਾਬੀ ਨੂੰ ਨਜ਼ਰਅੰਦਾਜ਼ ਕਰਨਾ ਗੱਦਾਰੀ ਹੈ।
ਸਾਡੇ ਅੱਜ ਦੇ ਇਸ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾ ਰਹੇ ਸਾਹਿਤਿਕ ਸੰਮੇਲਨ ਅਤੇ ਸਨਮਾਨ ਸਮਾਰੋਹ।